ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਭਾਈ ਨਾਜਰ ਸਿੰਘ ਜੀ Dhablanwale। ਤੁਸੀਂ ਨੇ ਸਾਨੂੰ YouTube ਦੇ ਉੱਤੇ ਕੀਰਤਨ ਕਰਦੇ ਨੂੰ ਵੇਖਿਆ, ਸੰਗਤ ਦੇ ਵਿੱਚ ਕੀਰਤਨ ਕਰਦੇ ਨੂੰ ਵੇਖਿਆ। ਆਓ ਤੁਹਾਨੂੰ ਦਿਖਾਈਏ ਫਿਰ ਅੱਜ ਦਾ ਨਵਾਂ ਰੂਪ। ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸਦਕਾ ਜੋ ਕਿ ਮਹਾਰਾਜ ਜੀ ਨੇ ਘਰ ਦੀ ਬਖਸ਼ਿਸ਼ ਕੀਤੀ ਹੈ ਤੇ ਹੁਣ ਜੋ ਕਿ ਇੱਕ ਸਾਲ ਪਹਿਲਾਂ ਘਰ ਬਣਾਇਆ ਸੀ ਤੇ ਹੁਣ ਮਹਾਰਾਜ ਜੀ ਦੀ ਕਿਰਪਾ ਸਦਕਾ ਫਿਟਿੰਗ ਹੈ ਜਿਹੜੀ ਕੀਤੀ ਗਈ ਹੈ। ਤੇ ਆ ਤੁਹਾਨੂੰ ਦਰਸ਼ਨ ਕਰਾਉਂਦੇ ਆ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ, ਅਮਰ ਅਨੋਖੇ ਅਮਰ ਸ਼ਹੀਦ ਪਾਤਸ਼ਾਹ ਜੀ ਦੀ ਜੋਤ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੀ ਨਾਂ 'ਤੇ ਜੋਤ ਚੱਲ ਰਹੀ ਹੈ। ਤੇ ਆ ਫਿਟਿੰਗ ਕਰਵਾਈ ਸੀਗੀ ਘਰ ਦੀ ਹੁਣ, ਤੇ ਹੁਣ ਥੋੜ੍ਹੇ ਦਿਨਾਂ ਵਿੱਚ ਪਲਾਸਟਰ ਹੋ ਜਾਣਾ, ਪਲਾਸਟਰ ਦੀ ਤਿਆਰੀ। ਤੇ ਅੱਜ ਵਿਹਲੇ ਸੀਗੇ, ਚਲੋ ਮਹਾਂ ਕੰਮ ਕਾਰ ਕਰ ਲਈਏ ਥੋੜ੍ਹਾ ਜਿਹਾ। ਥੋੜ੍ਹੀ ਜਿਹੀ ਰੋੜੀ ਸੀ ਜਿਹੜੀ ਭੰਨੀ ਪਈ ਸੀਗੀ ਫੀਡਿੰਗ ਵਗੈਰਾ ਦੀ ਜਿਹੜੀ, ਫਿਰ ਉਹ ਸਾਰੀ ਅੱਜ ਜਿੰਨੀ ਵੀ ਰੋੜੀ ਸੀਗੀ ਨੀਚੇ ਉਹ ਸਾਰੀ ਚੁਗੀ, ਫਿਰ ਸਾਰੀ ਇਕੱਠੀ ਕਰੀ। ਇਕੱਠੀ ਕਰਕੇ ਫਿਰ ਉਹ ਸਾਰੀ ਥੈਲਿਆਂ ਦੇ ਵਿੱਚ ਪਾਈ। ਆਹ ਦੇਖੋ, ਤਿੰਨ ਥੈਲੇ ਭਰ ਗਏ ਰੋੜੀ ਦੇ, ਸਾਰੀ ਕਟਿੰਗ ਹੋਈ। ਇੱਧਰ ਸਾਰਾ ਪਾਈਪ ਨੇ ਜਿਹੜੇ ਪਾਏ ਹੋਏ ਨੇ, ਦੇਖੋ ਤੁਸੀਂ। ਤੇ ਇੱਧਰ ਫਿਟਿੰਗ ਦੇਖੋ। ਇਹ ਸਾਹਮਣੇ ਗੇਟ ਦਾ ਫਰੰਟ ਆ ਗਿਆ ਇੱਧਰ, ਤੇ ਅੰਦਰ ਨੂੰ ਜਾਂਦੇ ਜਦੋਂ ਆਹ ਦੇਖੋ, ਇੱਥੇ ਪੌੜੀਆਂ ਨੇ ਜਿਹੜੀਆਂ ਪੌੜੀਆਂ ਚੜ੍ਹਨੀਆਂ ਨੇ। ਇਹ ਸਾਰੀ ਆਪਣੀ ਜਿਹੜੀ ਚਣਾਈ ਹੋਈ ਹੈ ਇਹ ਗਾਰੇ ਵਿੱਚ ਹੋਈ ਹੈ। ਜਿਹੜੀ ਆਪਣੀ ਘਰ ਦੀ ਚਣਾਈ ਕੀਤੀ ਗਈ ਹੈ ਸਾਰੀ ਗਾਰੇ ਵਿੱਚ ਕੀਤੀ ਗਈ ਹੈ, ਕਿਉਂਕਿ ਬਾਅਦ ਵਿੱਚ ਸਲਾਬ ਆ ਜਾਂਦੀ ਹੈ ਉਹਦੇ ਕਰਕੇ, ਸੀਮੈਂਟ ਕਰਕੇ। ਅਤੇ ਆਹ ਜਿਹੜੀਆਂ ਦੂਜੀਆਂ ਕੰਧਾਂ ਨੇ, ਇਹ ਜਿਹੜੀਆਂ ਨੇ ਇਹਨਾਂ ਨੂੰ 4 ਇੰਚੀ ਕਹਿੰਦੇ ਨੇ, ਇਹ ਸੀਮੈਂਟ ਦੇ ਵਿੱਚ ਕੀਤੀ ਹੋਈ ਹੈ। ਅਤੇ ਅੰਦਰ ਵੀ ਇੱਕਣੇ ਆ, ਆਹ ਦੇਖੋ, ਇਹ ਵੀ 4 ਇੰਚੀ ਕੰਧ ਹੈ, ਇਹ ਵੀ ਜੋ ਕਿ ਸੀਮੈਂਟ ਦੇ ਵਿੱਚ ਹੋਈ ਹੈ।
ਬਾਕੀ ਜਿਹੜੀ ਚਣਾਈ ਹੈ, ਉਹ ਸਾਰੀ ਗਾਰੇ ਵਿੱਚ ਹੋਈ ਹੈ। ਆਹ ਰਸੋਈ ਆਪਣੀ ਬਣੀ ਹੈ ਤੇ ਇੱਥੇ ਸਿੰਕ ਵਗੈਰਾ ਲੱਗੂਗਾ। ਇੱਥੇ ਐਲ ਟੈਪ ਜਿਹੜੀ ਕਾਣਸ ਵਗੈਰਾ ਪਾਉਂਦੇ ਨੇ, ਉਹ ਪੈਣੀ ਹੈ। ਤੇ ਇੱਦਾਂ ਕਰਕੇ ਤੇ ਇੱਥੇ ਆਪ ਜੀ ਨੂੰ ਪਤਾ ਹੀ ਹੈ, ਸਿੰਕ ਵਗੈਰਾ ਜੋ ਸੀਸਾ ਲੱਗਦਾ ਹੈ, ਉਹਦੀ ਤਿਆਰੀ ਕੀਤੀ ਗਈ ਹੈ। ਤੇ ਇਹ ਛੋਟਾ ਜਿਹਾ ਇੱਕ ਡਰਾਇੰਗ ਰੂਮ ਬਣਾਇਆ ਗਿਆ, ਜੋ ਕਿ ਮਿੱਤਰ, ਪ੍ਰੇਮੀ, ਰਿਸ਼ਤੇਦਾਰ ਜੋ ਵੀ ਆਉਂਦੇ ਨੇ, ਸਿੰਘ ਆ ਜਾਂਦੇ ਨੇ ਬੈਠਣ ਦੇ ਵਾਸਤੇ। ਤੇ ਅੱਜ ਵਿਹਲੇ ਸੀਗੇ, ਚਲੋ ਮਹਾਂ ਸੇਵਾ, ਜਿੱਥੇ ਸੇਵਾ ਕਰਦੇ ਹਾਂ ਉੱਥੇ ਨਾਲ ਨਾਲ ਆਪਣੇ ਘਰ ਦਾ ਕੰਮਕਾਰ ਵੀ ਜ਼ਰੂਰੀ ਹੈ। ਤੇ ਆਹ ਸਾਰੀ ਜਿਹੜੀ ਪੌੜੀ ਚੜ੍ਹਨੀ ਹੈ ਜਿਹੜੀ, ਉਹ ਸਾਰੀ ਉਹਦੀ ਬਣੀ ਹੋਈ ਹੈ। ਆਪ ਜੀ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।